ਪਿਆਰੇ ਬੱਚਿਓ, ਅੱਜ ਅਸੀਂ ਕਰਨ ਜਾ ਰਹੇ ਹਾਂ ਅਭਿਆਸ ਦੋ ਪੁਆਇੰਟ ਤਿੰਨ ਦਾ ਤੇਰ੍ਹਵਾਂ ਸਵਾਲ। ਸਤਨਾਮ ਕੋਲ ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਏ ਸਨ। ਉਸ ਦੇ ਮਾਮਾ ਜੀ ਨੇ ਉਸ ਨੂੰ ਪੱਚੀ ਸੌ ਰੁਪਏ ਹੋਰ ਦਿੱਤੇ। ਫਿਰ ਸਤਨਾਮ ਨੇ ਆਪਣੇ ਕੁੱਲ ਰੁਪਈਆਂ ਵਿੱਚੋਂ ਆਪਣੀ ਭੈਣ ਨੂੰ ਚਾਰ ਹਜ਼ਾਰ ਸੱਤ ਸੌ ਰੁਪਏ ਦੇ ਦਿੱਤੇ। ਹੁਣ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਬੱਚਿਓ, ਸਤਨਾਮ ਕੋਲ ਪਹਿਲਾਂ ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਏ ਸੀ, ਮਾਮਾ ਜੀ ਨੇ ਹੋਰ ਦਿੱਤੇ, ਤਾਂ ਪਹਿਲਾਂ ਇਹਨਾਂ ਦੋਨੋਂ ਸੰਖਿਆਵਾਂ ਦਾ ਜੋੜ ਹੋਏਗਾ। ਜੋੜ ਕਰਨ ਤੇ ਕੁੱਲ ਰਕਮ ਦਾ ਪਤਾ ਚੱਲ ਜਾਏਗਾ। ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਉਸਨੇ ਚਾਰ ਹਜ਼ਾਰ ਸੱਤ ਸੌ ਸੱਤਰ ਰੁਪਏ ਆਪਣੀ ਭੈਣ ਨੂੰ ਦੇ ਦਿੱਤੇ। ਆਪਣੀ ਭੈਣ ਨੂੰ ਦੇਣ ਤੋਂ ਬਾਅਦ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ, ਇਸ ਲਈ ਕਰਾਂਗੇ ਘਟੋ। ਚਲੋ ਕਰਦੇ ਹਾਂ ਇਸ ਸਵਾਲ ਨੂੰ। ਸਤਨਾਮ ਕੋਲ ਰੁਪਏ ਸਨ ਅੱਠ ਹਜ਼ਾਰ ਸੱਤ ਸੌ ਪੈਂਹਠ, ਮਾਮਾ ਜੀ ਨੇ ਹੋਰ ਦਿੱਤੇ ਪੱਚੀ ਸੌ ਰੁਪਏ। ਤਾਂ ਇਸ ਦਾ ਪਹਿਲਾਂ ਆਪਾਂ ਕਰਾਂਗੇ ਜੋੜ ਕਿ ਉਸ ਕੋਲ ਕੁੱਲ ਹੁਣ ਕਿੰਨੇ ਰੁਪਏ ਸਨ। ਪੰਜ, ਛੇ, ਸੱਤ, ਪੰਜ, ਬਾਰਾਂ, ਹਾਸਲ ਇੱਕ, ਅੱਠ, ਨੌ, ਦਸ, ਗਿਆਰਾਂ, ਯਾਨੀ ਕਿ ਗਿਆਰਾਂ ਹਜ਼ਾਰ ਦਸ ਸੌ ਪੈਂਹਠ ਰੁਪਏ ਸਨ। ਤੇ ਉਸਨੇ ਇਹਨਾਂ ਰੁਪਈਆਂ ਵਿੱਚੋਂ ਚਾਰ ਹਜ਼ਾਰ ਸੱਤ ਸੌ ਰੁਪਏ ਆਪਣੀ ਭੈਣ ਨੂੰ ਦੇ ਦਿੱਤੇ। ਤਾਂ ਪਹਿਲਾਂ ਕੁੱਲ ਰਕਮ ਲਿਖਾਂਗੇ ਜਿਹੜੀ ਉਸ ਕੋਲ ਹੈ। ਕੁੱਲ ਰਕਮ ਗਿਆਰਾਂ ਹਜ਼ਾਰ ਦੋ ਸੌ ਪੈਂਹਠ ਰੁਪਏ। ਭੈਣ ਨੂੰ ਦਿੱਤੇ, ਭੈਣ ਨੂੰ ਉਸਨੇ ਕਿੰਨੇ ਰੁਪਏ ਦਿੱਤੇ? ਚਾਰ ਹਜ਼ਾਰ ਸੱਤ ਸੌ ਸੱਤਰ ਰੁਪਏ। ਤਾਂ ਇੰਨੇ ਰੁਪਏ ਦੇਣ ਤੋਂ ਬਾਅਦ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਬਾਕੀ ਰਕਮ ਬਾਕੀ ਰਕਮ ਕੱਢਣ ਲਈ ਬੱਚਿਓ ਤੁਹਾਨੂੰ ਪਤਾ ਹੈ ਕਿ ਆਪਾਂ ਕੀ ਕਰਦੇ ਹਾਂ, ਘਟੋ। ਚੋ ਘਟੋ ਕਰਦੇ ਹਾਂ। ਪੰਜ ਵਿੱਚੋਂ ਜ਼ੀਰੋ ਕੱਢ ਪੰਜ, ਛੇ ਤੋਂ ਸੱਤ ਨਹੀਂ ਜਾ ਸਕਦੇ, ਛੇ ਦੋ ਤੋਂ ਇੱਕ ਹਾਸਲ ਲਏਗਾ, ਬਣ ਗਏ ਸੋਲਾਂ, ਇੱਥੇ ਰਹਿ ਗਿਆ ਇੱਕ। ਜੇ ਦੇਖੀਏ ਇੱਕ ਚੋਂ ਵੀ ਸੱਤ ਨਹੀਂ ਜਾ ਸਕਦੇ ਤਾਂ ਇੱਕ ਜਿਹੜਾ ਹੈ ਗਿਆਰਾਂ ਤੋਂ ਇੱਕ, ਇੱਕ ਲੈ ਲੇਗਾ ਤਾਂ ਰਹਿ ਜਾਣਗੇ ਇੱਥੇ ਦਸ ਤੇ ਬਣ ਜਾਣਗੇ ਗਿਆਰਾਂ। ਸੋਲਾਂ ਤੋਂ ਸੱਤ ਗਏ ਨੌ, ਗਿਆਰਾਂ ਸੱਤ ਗਏ ਚਾਰ, ਦਸ ਤੋਂ ਚਾਰ ਗਏ ਛੇ। ਤਾਂ ਇਹ ਹੋ ਗਿਆ ਆਪਣਾ ਉੱਤਰ ਇਸ ਸਵਾਲ ਦਾ ਕਿ ਉਸ ਕੋਲ ਬਾਕੀ ਰਕਮ ਛੇ ਹਜ਼ਾਰ ਚਾਰ ਸੌ ਪਚਾਨਵੇਂ ਰੁਪਏ ਬਾਕੀ ਬਚੇ। ਅਗਲਾ ਸਵਾਲ ਦੇਖਦੇ ਹਾਂ। ਚੌਦਵਾਂ ਸਵਾਲ, ਮਨਦੀਪ ਕੋਲ ਦਸ ਹਜ਼ਾਰ ਰੁਪਏ ਸਨ। ਉਸ ਨੇ ਬਾਜ਼ਾਰ ਵਿੱਚੋਂ ਇੱਕ ਹਜ਼ਾਰ ਪੰਜਾਹ ਰੁਪਏ ਦਾ ਬੂਟਾਂ ਦਾ ਜੋੜਾ ਅਤੇ ਛੱਤੀ ਸੌ ਰੁਪਏ ਦਾ ਇੱਕ ਕੋਟ ਪੈਂਟ ਖਰੀਦਿਆ। ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਇੱਥੇ ਤੁਸੀਂ ਦੇਖ ਰਹੇ ਹੋ ਬੱਚਿਓ, ਜਿਹੜੇ ਸਵਾਲ ਆਪਾਂ ਕਰ ਰਹੇ ਹਾਂ ਇਹਨਾਂ ਵਿੱਚ ਜੋੜ ਵੀ ਆ ਰਿਹਾ ਤੇ ਘਟੋ ਵੀ ਆ ਰਿਹਾ। ਹੁਣ ਦਸ ਹਜ਼ਾਰ ਰੁਪਏ ਸਨ, ਮਾਰਕੀਟ ਵਿੱਚੋਂ ਬੂਟਾਂ ਦਾ ਜੋੜਾ ਤੇ ਕੋਟ ਪੈਂਟ ਖਰੀਦਿਆ ਤੇ ਇਹਨਾਂ ਦੋਨਾਂ ਦਾ ਜੋੜ ਕਰਨ ਤੋਂ ਬਾਅਦ ਅਸੀਂ ਦਸ ਹਜ਼ਾਰ ਵਿੱਚੋਂ ਘਟੋ ਕਰਾਂਗੇ ਤੇ ਦੇਖਾਂਗੇ ਕਿ ਕਿੰਨੇ ਰੁਪਏ ਬਾਕੀ ਬਚੇ। ਮਨਦੀਪ ਕੋਲ ਰੁਪਏ ਸਨ ਦਸ ਹਜ਼ਾਰ, ਉਸ ਵਿੱਚੋਂ ਬੂਟਾਂ ਦਾ ਜੋੜਾ ਖਰੀਦਿਆ ਇੱਕ ਹਜ਼ਾਰ ਪੰਜਾਹ ਦਾ, ਕੋਟ ਪੈਂਟ ਖਰੀਦਿਆ ਛੱਤੀ ਸੌ ਦਾ। ਪਹਿਲਾਂ ਅਸੀਂ ਜਿਹੜੀਆਂ ਦੋ ਚੀਜ਼ਾਂ ਖਰੀਦੀਆਂ ਨੇ, ਉਹਨਾਂ ਦਾ ਅਸੀਂ ਕੀ ਕਰਾਂਗੇ? ਜੋੜ। ਤਾਂ ਜੋੜ ਆਪਣੇ ਪਾਸ ਹੈ ਚਾਰ ਹਜ਼ਾਰ ਛੇ ਸੌ ਪੰਜਾਹ, ਯਾਨੀ ਕਿ ਦਸ ਹਜ਼ਾਰ ਵਿੱਚੋਂ ਉਸਨੇ ਚਾਰ ਹਜ਼ਾਰ ਛੇ ਸੌ ਪੰਜਾਹ ਰੁਪਏ ਖਰਚ ਲਿੱਤੇ, ਤਾਂ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਇਸ ਦੇ ਲਈ ਅਸੀਂ ਦਸ ਹਜ਼ਾਰ ਵਿੱਚੋਂ ਚਾਰ ਹਜ਼ਾਰ ਛੇ ਸੌ ਪੰਜਾਹ ਨੂੰ ਘਟੋ ਕਰਾਂਗੇ। ਪਹਿਲਾਂ ਲਿਖਾਂਗੇ, ਮਨਦੀਪ ਕੋਲ ਰੁਪਏ ਸਨ ਦਸ ਹਜ਼ਾਰ, ਖਰਚ ਕੀਤੇ, ਸਮਾਨ ਖਰੀਦਿਆ ਤਾਂ ਖਰਚ ਹੋਏ, ਖਰਚ ਕੀਤੇ ਚਾਰ ਹਜ਼ਾਰ ਛੇ ਸੌ ਪੰਜਾਹ ਰੁਪਏ, ਤੇ ਬਾਕੀ ਰਕਮ ਕਿੰਨੀ ਬਚੀ ਉਸ ਕੋਲ? ਬਾਕੀ ਰਕਮ ਜ਼ੀਰੋ ਵਿੱਚੋਂ ਘਟੋ ਕੀਤਾ ਜ਼ੀਰੋ, ਜ਼ੀਰੋ ਚੋਂ ਪੰਜ ਨਹੀਂ ਜਾ ਸਕਦੇ, ਜ਼ੀਰੋ ਇੱਧਰੋਂ ਹਾਸਲ ਲਏਗਾ, ਜ਼ੀਰੋ ਨੇ ਜ਼ੀਰੋ ਤੋਂ ਮੰਗਿਆ, ਇਸ ਕੋਲ ਨਹੀਂ ਹੈ ਅੰਕ ਦੇਣ ਲਈ, ਜ਼ੀਰੋ ਨੇ ਦਸ ਤੋਂ ਮੰਗਿਆ, ਇੱਥੇ ਦਸ, ਤਾਂ ਇੱਥੇ ਕਿੰਨੇ ਦਸਾਂ ਵਿੱਚੋਂ ਰਹਿ ਗਏ ਨੌ। ਹੁਣ ਇਹ ਦਸ ਇਸ ਜ਼ੀਰੋ ਨੂੰ ਇੱਕ ਦੇਗਾ, ਇਹ ਬਣ ਗਏ ਦਸ ਤੇ ਇੱਥੇ ਰਹਿ ਗਏ ਨੌ। ਜ਼ੀਰੋ ਚੋਂ ਜ਼ੀਰੋ ਕੱਢੀ ਜ਼ੀਰੋ, ਦਸ ਚੋਂ ਪੰਜ ਕੱਢੇ ਪੰਜ, ਨੌ ਚੋਂ ਛੇ ਗਏ ਤਿੰਨ, ਨੌ ਚੋਂ ਚਾਰ ਗਏ ਪੰਜ। ਤਾਂ ਆਪਣੇ ਪਾਸ ਆਨਸਰ ਆਇਆ ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਏ, ਯਾਨੀ ਕਿ ਖਰਚ ਕੀਤੇ ਰੁਪਈਆਂ ਤੋਂ ਬਾਅਦ ਦਸ ਹਜ਼ਾਰ ਵਿੱਚੋਂ ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਬਾਕੀ ਬਚਦੇ ਹਨ। ਇਹ ਆਪਣਾ ਆ ਗਿਆ ਉੱਤਰ। ਕਿਉਂਕਿ ਰੁਪਈਆਂ ਦੀ ਗੱਲ ਹੋ ਰਹੀ ਹੈ ਬੱਚੋ, ਰੁਪਏ ਦਾ ਸਾਈਨ ਲਗਾਉਣਾ ਨਾਲ ਜ਼ਰੂਰ ਨਾ ਭੁੱਲਿਓ, ਕਿਉਂਕਿ ਇਹ ਸਵਾਲ ਰੁਪਈਆਂ ਦੇ। ਤਾਂ ਚਲੋ ਅਗਲਾ ਸਵਾਲ ਦੇਖਦੇ ਹਾਂ। ਸੰਦੀਪ ਦੇ ਬੈਂਕ ਖਾਤੇ ਵਿੱਚ ਅਠੱਤਰ ਹਜ਼ਾਰ ਪੰਜ ਸੌ ਰੁਪਏ ਸਨ। ਉਹ ਆਪਣੇ ਬੈਂਕ ਖਾਤੇ ਵਿੱਚ ਕਿੰਨੇ ਹੋਰ ਜਮ੍ਹਾਂ ਕਰਵਾਏ ਕਿ ਉਸਦੇ ਖਾਤੇ ਵਿੱਚ ਇੱਕ ਲੱਖ ਰੁਪਏ ਪੂਰੇ ਹੋ ਜਾਣ? ਸੰਦੀਪ ਸੰਦੀਪ ਦੇ ਬੈਂਕ ਖਾਤੇ ਵਿੱਚ ਰੁਪਏ ਸਨ ਅਠੱਤਰ ਹਜ਼ਾਰ ਪੰਜ ਸੌ। ਇੰਨਾ ਰੁਪਏ ਪਹਿਲਾਂ ਤੋਂ ਬੈਂਕ ਵਿੱਚ ਹਨ, ਪਰ ਖਾਤੇ ਵਿੱਚ ਪੂਰੇ ਕਰਨੇ ਹਨ। ਉਸਨੇ ਕਿੰਨੇ ਰੁਪਏ ਪੂਰੇ ਕਰਨੇ ਹਨ? ਪੂਰਾ ਇੱਕ ਲੱਖ ਪੂਰਾ ਕਰਨਾ ਹੈ। ਹੁਣ ਹੋਰ ਕਿੰਨੇ ਜਮ੍ਹਾਂ ਕਰਵਾਏ ਕਿ ਇੱਕ ਲੱਖ ਪੂਰੇ ਹੋ ਜਾਣ? ਇਸ ਦੇ ਲਈ ਅਸੀਂ ਇੱਕ ਲੱਖ ਵਿੱਚੋਂ ਅਠੱਤਰ ਹਜ਼ਾਰ ਪੰਜ ਸੌ ਰੁਪਏ ਨੂੰ ਘਟੋ ਕਰਾਂਗੇ, ਤਾਂ ਜੋ ਸਾਨੂੰ ਪਤਾ ਲੱਗੇ ਕਿ ਹੋਰ ਕਿੰਨੇ ਰੁਪਏ ਘਟਦੇ ਨੇ ਤੇ ਉਹ ਜਮ੍ਹਾਂ ਕਰਵਾਏ। ਤਾਂ ਘਟੋ ਕਰਦੇ ਹਾਂ। ਜ਼ੀਰੋ ਜ਼ੀਰੋ ਕੱਢੇ ਜ਼ੀਰੋ, ਜ਼ੀਰੋ, ਜ਼ੀਰੋ ਚ ਪੰਜ ਨਹੀਂ ਜਾ ਸਕਦੇ, ਨਾਲ ਵਾਲੇ ਅੰਕ ਤੋਂ ਹਾਸਲ ਨਹੀਂ ਹੈ। ਦਸ ਤੋਂ ਇੱਕ ਅੰਕ ਲਏਗਾ ਇਹ ਜ਼ੀਰੋ, ਤਾਂ ਇੱਥੇ ਰਹਿ ਗਏ ਨੌ। ਦਸ ਇਸ ਅੰਕ ਨੂੰ ਇੱਕ ਦੇਗਾ, ਦਸ, ਇੱਥੇ ਰਹਿ ਗਏ ਨੌ।
ਦਸ ਚੋਂ ਪੰਜ ਗਏ ਪੰਜ, ਨੌ ਚੋਂ ਅੱਠ ਗਿਆ ਇੱਕ, ਨੌ ਚੋਂ ਸੱਤ ਗਏ ਦੋ, ਯਾਨੀ ਕਿ ਇੱਕੀ ਹਜ਼ਾਰ ਪੰਜ ਸੌ ਰੁਪਏ ਉਸ ਨੂੰ ਹੋਰ ਚਾਹੀਦੇ ਨੇ ਇੱਕ ਲੱਖ ਪੂਰਾ ਕਰਨ ਲਈ। ਪੜਤਾਲ ਕਰਦੇ ਹਾਂ ਇਹ ਚੈੱਕ ਕਰਨ ਲਈ ਕਿ ਠੀਕ ਹੈ ਕਿ ਇੱਕੀ ਹਜ਼ਾਰ ਪੰਜ ਸੌ ਰੁਪਏ ਚਾਹੀਦੇ ਹਨ। ਤਾਂ ਪਹਿਲਾਂ ਅਠੱਤਰ ਹਜ਼ਾਰ ਪੰਜ ਸੌ ਲਿਖ ਲਾਂਗੇ ਪੜਤਾਲ ਕਰਨ ਲਈ, ਫਿਰ ਇੱਕੀ ਹਜ਼ਾਰ ਪੰਜ ਸੌ ਲਿਖਾਂਗੇ। ਇਹਨਾਂ ਦਾ ਜੋੜ ਕਰਦਿਆਂ ਦੇਖਦੇ ਹਾਂ ਕਿ ਇੱਕ ਲੱਖ ਪੂਰੇ ਹੁੰਦੇ ਹਨ ਕਿ ਨਹੀਂ। ਦਸ, ਸੱਤ, ਅੱਠ, ਨੌ, ਦਸ, ਇਹ ਇੱਕ ਲੱਖ ਰੁਪਇਆ ਪੂਰਾ ਹੋ ਗਿਆ। ਇਹ ਪੜਤਾਲ ਕਰਨ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਜੋ ਆਨਸਰ ਆਇਆ ਹੈ ਇੱਕੀ ਹਜ਼ਾਰ ਪੰਜ ਸੌ ਰੁਪਏ ਜਮ੍ਹਾਂ ਕਰਾਉਣ ਦਾ, ਇਹ ਬਿਲਕੁਲ ਠੀਕ ਹੈ। ਤਾਂ ਇਹ ਆਨਸਰ ਆਪਣਾ ਹੈ ਇੱਕੀ ਹਜ਼ਾਰ ਪੰਜ ਸੌ, ਜਿਹੜੇ ਕਿ ਉਸਨੇ ਹੋਰ ਰੁਪਏ ਜਮ੍ਹਾਂ ਕਰਵਾਉਣੇ ਹਨ। ਸਵਾਲ, ਇੱਕ ਆਦਮੀ ਪਹਿਲੇ ਦਿਨ ਪਠਾਨਕੋਟ ਤੋਂ ਸ਼੍ਰੀਨਗਰ ਤੱਕ ਚਾਰ ਸੌ ਪੈਂਤੀ ਕਿਲੋਮੀਟਰ ਕਾਰ ਚਲਾਉਂਦਾ ਹੈ, ਪਠਾਨਕੋਟ ਤੋਂ ਸ਼੍ਰੀਨਗਰ ਤੱਕ। ਅਗਲੇ ਦਿਨ ਉਹ ਆਦਮੀ ਸ਼੍ਰੀਨਗਰ ਤੋਂ ਲੇਹ ਤੱਕ, ਹੁਣ ਸ਼੍ਰੀਨਗਰ ਤੋਂ ਅੱਗੇ ਲੇਹ ਤੱਕ ਤਿੰਨ ਸੌ ਅੱਸੀ ਕਿਲੋਮੀਟਰ ਕਾਰ ਚਲਾਉਂਦਾ ਹੈ। ਇਸ ਉਸ ਆਦਮੀ ਨੂੰ ਦੋ ਦਿਨਾਂ ਵਿੱਚ ਕਿੰਨੀ ਦੂਰੀ ਤੈਅ ਕੀਤੀ? ਇਸ ਤੋਂ ਭਾਵ ਹੈ ਕਿ ਅਸੀਂ ਇਹਨਾਂ ਦੋਨੋਂ ਜਿਹੜੀਆਂ ਕਿਲੋਮੀਟਰ ਸੰਖਿਆਵਾਂ ਦਿੱਤੀਆਂ ਹਨ, ਉਹਦਾ ਜੋੜ ਕਰਨਾ ਹੈ। ਪਹਿਲੇ ਦਿਨ ਪਠਾਨਕੋਟ ਤੋਂ ਸ਼੍ਰੀਨਗਰ ਤੱਕ ਕਾਰ ਚਲਾਉਂਦਾ ਹੈ ਚਾਰ ਸੌ ਪੈਂਤੀ ਕਿਲੋਮੀਟਰ, ਫਿਰ ਸ਼੍ਰੀਨਗਰ ਤੋਂ ਲੇਹ ਤੱਕ ਕਾਰ ਚਲਾਉਂਦਾ ਹੈ ਤਿੰਨ ਸੌ ਅੱਸੀ ਕਿਲੋਮੀਟਰ। ਕੁੱਲ ਦੂਰੀ ਕਿੰਨੀ ਤੈਅ ਕੀਤੀ? ਇਸ ਦੇ ਲਈ ਅਸੀਂ ਜੋੜ ਕਰਾਂਗੇ ਚਾਰ ਸੌ ਪੈਂਤੀ ਅਤੇ ਤਿੰਨ ਸੌ ਅੱਸੀ ਕਿਲੋਮੀਟਰ ਦਾ ਜੋੜ। ਪੰਜ, ਅੱਠ, ਤਿੰਨ, ਗਿਆਰਾਂ, ਚਾਰ, ਪੰਜ, ਤਿੰਨ, ਅੱਠ, ਅੱਠ ਸੌ ਪੰਦਰਾਂ ਕਿਲੋਮੀਟਰ ਦੂਰੀ ਉਹ ਤੈਅ ਕਰੇਗਾ। ਕੁੱਲ ਦੂਰੀ ਅੱਠ ਸੌ ਪੰਦਰਾਂ ਕਿਲੋਮੀਟਰ ਤੈਅ ਕਰੇਗਾ। ਤਾਂ ਇਹ ਹੋਏ ਆਪਣੇ ਅਭਿਆਸ ਦੋ ਤਿੰਨ ਪੁਆਇੰਟ ਤਿੰਨ ਦੇ ਸਾਰੇ ਸਵਾਲ ਹੁਣ ਇਸ ਵੀਡੀਓ ਵਿੱਚ ਪੂਰੇ ਹੋ ਚੁੱਕੇ ਹਨ ਤੇ ਹੁਣ ਅਸੀਂ ਅਗਲਾ ਅਭਿਆਸ ਕਰਾਂਗੇ।